ਠੀਕ ਹੈ ਜੀ। ਤੇ ਨਜਾਇਜ਼ ਸਾਡੇ ਬੰਦੇ ਨੂੰ ਇਹਨਾਂ ਨੇ ਚੱਕਿਆ, ਉਹਦੇ ਉੱਪਰ ਆਈ ਨਹੀਂ ਪਤਾ ਕੱਲ ਨੂੰ ਕਿਹੜਾ ਪਰਚਾ ਠੋਕ ਦੇਣ, ਕੁਝ ਵੀ ਹੋ ਸਕਦਾਗਾ। ਕੌਣ ਕਿੱਥੋਂ ਆ, ਕੋਈ ਵੀ ਬੰਦਾ ਆਪਦਾ ਦੁੱਖ ਲੈ ਕੇ ਜਾਂਦਾ ਜਾਂ ਭਾਨੇ ਨੂੰ ਕਹਿੰਦੇ ਵੀਰੇ ਇੱਥੇ ਪੈਸੇ ਫਸੇ ਹੋਏ ਆ, ਭਾਨਾ ਪਹਿਲੇ ਬੋਲ ਤੇ ਨਾਲ ਤੁਰਦਾ। ਜਿਹੜਾ ਇਹ ਪੁਲਿਸ ਨੇ ਕੀਤਾ ਬਹੁਤ ਨਜਾਇਜ਼ ਕੀਤਾ, ਬਹੁਤ ਗਲਤ ਕੀਤਾ ਜੀ। ਕੌਣ ਕਹਿੰਦਾ ਰਿਸ਼ਵਤ ਮੰਗੀ ਆ? ਉਹ ਜਿਹੜੀ ਉਹ ਹਾਂ, ਆਰੋਪ ਲਾ ਰਹੀ ਆ, ਕੋਈ ਉਹਦੇ ਕੋਲ ਸਬੂਤ ਹੈ ਲੇਡੀ ਕੋਲੇ?
ਆਰੋਪ ਲਾਏ ਗਏ ਨੇ ਲੇਡੀਜ਼ ਵੱਲੋਂ, ਆਰੋਪ ਲਾਏ ਗਏ।
ਤੇ ਉਹਨੂੰ ਕਿਸੇ ਨੇ ਦੇਤਾ ਹੋਣਾ ਦਸ ਵੀਹ ਹਜ਼ਾਰ ਰੁਪਈਆ ਵੀ ਚੱਕ ਕੇ ਭਾਨੇ ਤੇ ਇਲਜ਼ਾਮ ਲਾ ਦੇ। ਆਏ ਤਾਂ ਹੁਣ ਬਥੇਰੀ ਦੁਨੀਆ ਕੱਲ ਨੂੰ ਕਿਸੇ ਨੂੰ ਹੋਰ ਖੜਾ ਕਰ ਦੇਣਗੇ।
ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਭਾਨਾ ਸਿੱਧੂ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਟਰੈਵਲ ਏਜੰਟ ਮੁਰਦਾਬਾਦ, ਟਰੈਵਲ ਏਜੰਟ ਮੁਰਦਾਬਾਦ।
ਪਹੁੰਚੇ ਹੋ ਡਿਵੀਜ਼ਨ ਨੰਬਰ ਸੱਤ ਦੇ ਬਾਹਰ, ਕੀ ਕਹਿਣਾ?
ਲੱਗਦਾ ਕਿ ਭਾਨਾ ਸਿੱਧੂ ਦੀ ਗ੍ਰਿਫਤਾਰੀ ਗਲਤ ਹੈ?
ਭਾਨੇ ਸਿੱਧੂ ਨੂੰ ਜਦੋਂ ਜੀ ਕੋਈ ਬੰਦਾ ਪ੍ਰਸ਼ਾਸਨ ਦਾ ਕੰਮ ਕਰਨ ਲੱਗ ਜੇ, ਹੁਣ ਭਾਨੇ ਨੇ ਹਜ਼ਾਰਾਂ ਲੋਕਾਂ ਦੇ ਪੈਸੇ ਆ ਜਿਹੜੇ ਵਾਪਸ ਕਰਾਏ ਆ ਏਜੰਟਾਂ ਤੋਂ, ਠੀਕ ਹੈ। ਤੇ ਹੁਣ ਭਾਨੇ ਦੇ ਉੱਪਰ ਇਹ ਕੱਲ ਨੂੰ ਕੋਈ ਪਰਚਾ ਵੀ ਪਾ ਸਕਦੇ ਆ। ਹੁਣ ਅਸੀਂ ਇੱਥੇ ਆਏ ਹੋਏ ਆ, ਨਾ ਤਾਂ ਸਾਨੂੰ ਭਾਨੇ ਦੇ ਨਾਲ ਇਹਨਾਂ ਨੇ ਮ- ਕੋਈ ਮੁਲਾਕਾਤ ਕਰਾਈ ਆ ਵੀ ਭਾਨਾ ਕਿੱਥੇ ਆ, ਕਿੱਥੇ ਨਹੀਂ, ਕਿੱਥੇ ਉਹਨੂੰ ਲੈ ਕੇ ਗਏ ਹੋਏ ਆ, ਠੀਕ ਹੈ ਜੀ। ਤੇ ਨਜਾਇਜ਼ ਸਾਡੇ ਬੰਦੇ ਨੂੰ ਇਹਨਾਂ ਨੇ ਚੱਕਿਆ, ਉਹਦੇ ਉੱਪਰ ਆਈ ਨਹੀਂ ਪਤਾ ਕੱਲ ਨੂੰ ਕਿਹੜਾ ਪਰਚਾ ਠੋਕ ਦੇਣ, ਕੁਝ ਵੀ ਹੋ ਸਕਦਾਗਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਮੈਂ ਲੋਕਾਂ ਦੇ ਅੱਗੇ ਬੇਨਤੀ ਕਰਦਾ ਵੀ ਦੇਖੋ, ਜਦੋਂ ਭਾਨਾ ਜਿਹੜਾ ਮਰਜ਼ੀ ਬੰਦਾ ਭਾਨੇ ਦੇ ਕੋਲ ਘਰੇ ਜਾ ਵੜੇ, ਭਾਨੇ ਨੇ ਕਦੇ ਆਈ ਨਹੀਂ ਦੇਖਿਆ ਵੀ ਕੌਣ ਆ, ਕੌਣ ਕਿੱਥੋਂ ਆ। ਕੋਈ ਵੀ ਬੰਦਾ ਆਪਦਾ ਦੁੱਖ ਲੈ ਕੇ ਜਾਂਦਾ ਜਾਂ ਭਾਨੇ ਨੂੰ ਕਹਿੰਦੇ ਮੇਰੇ ਇੱਥੇ ਪੈਸੇ ਫਸੇ ਹੋਏ ਆ, ਭਾਨਾ ਪਹਿਲੇ ਬੋਲ ਤੇ ਨਾਲ ਤੁਰਦਾ। ਤੇ ਇਹ ਜਿਹੜਾ ਕੰਮ ਆ, ਇਹ ਕੰਮ ਹੈਗਾ ਪ੍ਰਸ਼ਾਸਨ ਦਾ, ਜਿਹੜਾ ਕੰਮ ਭਾਨਾ ਕਰ ਰਿਹਾਗਾ। ਜਦੋਂ ਹੁਣ ਇਸੇ ਕਰਕੇ ਭਾਨਾ ਹੋ ਗਿਆ, ਲੱਖਾ ਸਿਧਾਣਾ ਹੋ ਗਿਆ, ਇਹ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਰੜਕਦੇ ਆ। ਸੋ ਇਸੇ ਕਰਕੇ ਇਹਨਾਂ ਨੇ ਭਾਨੇ ਨੂੰ ਚੱਕਿਆ ਤੇ ਕੱਲ ਨੂੰ ਹੋਰ ਵੀ ਉਹ ਤੇ ਪਰਚਾ ਪਾ ਸਕਦੇ ਆ। ਅੱਜ ਭਾਨੇ ਨੂੰ ਚੱਕਿਆ, ਕੱਲ ਨੂੰ ਲੱਖੇ ਨੂੰ ਚੱਕਣਗੇ। ਜਿਹੜਾ ਇਹ ਪੁਲਿਸ ਨੇ ਕੀਤਾ ਬਹੁਤ ਨਜਾਇਜ਼ ਕੀਤਾ, ਬਹੁਤ ਗਲਤ ਕੀਤਾ ਜੀ।
ਇੱਕ ਲੇਡੀਜ਼ ਨੇ ਐਲੀਗੇਸ਼ਨ ਲਾਇਆ ਕਿ ਭਾਨੇ ਸਿੱਧੂ ਨੇ ਮੇਰੇ ਘਰ ਦੇ ਬਾਹਰ ਕਿਸਾਨਾਂ ਧਰਨਾ, ਕਹਿੰਦੇ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਮੰਗੀ ਆ।
ਐਲੀਗੇਸ਼ਨ ਤਾਂ ਹਜ਼ਾਰਾਂ ਬੰਦੇ ਲਾਈ ਜਾਂਦੇ ਆ। ਕੌਣ ਕਹਿੰਦਾ ਰਿਸ਼ਵਤ ਮੰਗੀ ਆ? ਉਹ ਜਿਹੜੀ ਉਹ
ਆਰੋਪ ਲਾਏ ਗਏ ਨੇ ਲੇਡੀਜ਼ ਵੱਲੋਂ,
ਆਰੋਪ ਲਾਏ ਗਏ।
ਹਾਂ, ਆਰੋਪ ਲਾ ਰਹੀ ਆ, ਕੋਈ ਉਹਦੇ ਕੋਲ ਸਬੂਤ ਹੈ ਲੇਡੀ ਕੋਲੇ?
ਆਰੋਪ ਲਾਏ ਗਏ ਨੇ।
ਇਹ ਜਿਹੜੇ ਏਜੰਟ ਆ, ਇਹ ਹੁਣ ਲੱਖਾਂ ਰੁਪਏ ਦੀ ਠੱਗੀ ਮਾਰਦੇ ਆ, ਠੀਕ ਹੈ, ਲੱਖਾਂ ਰੁਪਏ ਦੀ ਠੱਗੀ ਮਾਰਦੇ ਆ। ਇੱਥੇ ਉਹਨੂੰ ਕਿਸੇ ਨੇ ਦੇਤਾ ਹੋਣਾ ਦਸ ਵੀਹ ਹਜ਼ਾਰ ਰੁਪਈਆ ਵੀ ਚੱਕ ਕੇ ਭਾਨੇ ਤੇ ਇਲਜ਼ਾਮ ਲਾ ਦੇ। ਆਏ ਤਾਂ ਹੁਣ ਬਥੇਰੀ ਦੁਨੀਆ ਕੱਲ ਨੂੰ ਕਿਸੇ ਨੂੰ ਹੋਰ ਖੜਾ ਕਰ ਦੇਣਗੇ। ਗੱਲ ਤਾਂ ਸਬੂਤ ਦੀ ਆ।
ਲੈ ਕੋਈ ਸਬੂਤ ਪੇਸ਼ ਕਰੋ ਵੀ ਭਾਨੇ ਨੇ ਕਿਸੇ ਤੋਂ ਰੁਪਈਆ ਵੀ ਲਿਆ ਹੋਵੇ।
ਤੁਹਾਡੇ ਸਾਹਮਣੇ ਇਹਦੀ ਨਿ- ਨਿਰਪੱਖਤਾ ਨਾਲ ਜਾਂਚ ਹੋਣੀ ਚਾਹੀਦੀ ਹੈ।
ਮੈਂ ਕਹਿੰਦਾ ਜੀ ਪੂਰੀ ਜਾਂਚ ਹੋਣੀ ਚਾਹੀਦੀ ਹੈ ਇਹ ਚੀਜ਼ ਦੀ। ਜਿਹੜਾ ਕੁੜੀ ਨੇ ਐਲੀਗੇਸ਼ਨ ਲਾਇਆ ਭਾਨੇ ਦੇ ਉੱਪਰ, ਉਹ ਕੁੜੀ ਸਬੂਤ ਦਵੇ, ਨਹੀਂ ਉਹ ਕੁੜੀ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ, ਜਿਹੜੀ ਬਿਨਾਂ ਮਤਲਬ ਤੋਂ ਸਾਡੇ ਬੰਦੇ ਨੂੰ ਬਦਨਾਮ ਕਰੀ ਜਾਂਦੀ ਆ। ਅੱਜ ਉਹ ਕਹਿੰਦੀ ਆ ਵੀ ਇੰਨੇ ਰੁਪਏ ਲੈ ਲਏ ਆ, ਕੱਲ ਨੂੰ ਕੋਈ ਹੋਰ ਐਲੀਗੇਸ਼ਨ ਲਾਊ ਉਹ। ਠੀਕ ਹੈ ਜੀ, ਉਹਦੇ ਉੱਪਰ ਜਿਹੜੀ ਆ ਜਾਂਚ ਹੋਣੀ ਚਾਹੀਦੀ ਆ ਕੁੜੀ ਦੇ ਉੱਪਰ, ਉਹ ਤੋਂ ਪੁੱਛਿਆ ਜਾਣਾ ਚਾਹੀਦਾ ਵੀ ਕਿਹਨੇ ਉਹਨੂੰ ਬੁਲਾਇਆ ਗਾ। ਆਈ ਨਹੀਂ ਪਤਾ ਉਹਦੇ ਪਿੱਛੇ ਕਿਹਦਾ ਹੱਥ ਹੋਵੇ। ਇੱਥੇ ਤਾਂ ਹੀ ਇੱਥੇ ਰਾਹ ਜਾਂਦੇ ਬੰਦੇ ਨੂੰ ਤੁਸੀਂ ਹਜ਼ਾਰ ਦੋ ਹਜ਼ਾਰ ਰੁਪਈਆ ਦੇ ਕੇ ਜਿਹੜੇ ਕੋ ਮਰਜ਼ੀ ਬੁਲਾਈ ਜਾਓ, ਹਨਾ। ਕਿੰਨੀਆਂ ਬੇਅਦਬੀਆਂ ਹੁੰਦੀਆਂ ਨੇ, ਉਹ ਵੀ ਬੰਦੇ ਇਹੋ ਜਿਹੇ ਆ ਇੱਥੇ ਹਜ਼ਾਰ ਦੋ ਹਜ਼ਾਰ ਰੁਪਏ ਦੀ ਖਾਤਰੋਂ ਬੇਅਦਬੀਆਂ ਕਰ ਦਿੰਦੇ ਆ। ਇਹ ਤਾਂ ਬਹੁਤ ਛੋਟੀ ਚੀਜ਼ ਆ ਐਲੀਗੇਸ਼ਨ ਲਾਉਣਾ, ਉਹ ਤਾਂ ਚਾਰ ਪੈਸੇ ਕਿਸੇ ਨੇ ਦੇਤੇ ਹੋਣੇ ਆ, ਬੋਲੀ ਜਾਂਦੀ ਆ। ਸੋ ਇਹਨਾਂ ਗੱਲਾਂ ਨੂੰ ਇਗਨੋਰ ਕਰੋ, ਇਹਨਾਂ ਦਾ ਕੋਈ ਤੱਤ ਨਹੀਂ ਹੈਗਾ। ਲੋਕਾਂ ਦੇ ਅੱਗੇ ਮੈਂ ਬੇਨਤੀ ਕਰਦਾ ਜੀ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ ਇੱਥੇ।
ਐਕਟੀਵਿਟੀ ਕਰ ਰਹੇ ਨੇ ਭਾਨਾ ਸਿੱਧੂ, ਲੱਖਾ ਸਿਧਾਣਾ ਮੇਰੇ ਇਲਾਕੇ ਦੇ ਨੇ। ਮੈਂ ਇਹਨਾਂ ਦਾ ਬਹੁਤ ਸਤਿਕਾਰ ਕਰਦਾ ਵੀ ਜੋ ਇਹ ਇਹਨਾਂ ਨੇ ਮੁਹਿੰਮ ਵਿੱਢੀ ਹੋਈ ਆ ਜਿਹੜੀ ਚੋਰਾਂ ਠੱਗਾਂ ਨੂੰ ਨੱਥ ਪਾਉਣ ਦੀ, ਇਹ ਬਹੁਤ ਸਹੀ ਕੰਮ ਕਰ ਰਹੇ ਨੇ। ਹੁਣ ਦੇਖੋ, ਪੁਲਿਸ ਕੋਲੇ ਬੰਦਾ ਦਰਖਾਸਤ ਲੈ ਕੇ ਜਾਂਦਾ, ਪੁਲਿਸ ਤਾਂ ਇਹੀ ਪੱਲਾ ਝਾੜਦੀ ਵੀ ਅਸੀਂ ਪੈਸੇ ਨਹੀਂ ਖਾ ਸਕਦੇ ਜੀ। ਤੇ ਪੈਸੇ ਹੁਣ ਜਿਹੜੇ ਏਜੰਟ ਵਿੱਚ ਲੋਟੂ ਟੋਲਾ ਬੈਠਾ, ਉਹ ਕੀ ਕਰਦੇ ਨੇ ਕਿ ਆਪਣੇ ਬੋਰਡ ਲਾ ਲੈਂਦੇ ਨੇ, ਨਾ ਕੋਈ ਉਹਨਾਂ ਨੂੰ ਰਜਿਸਟਰਡ ਕਰਾਉਂਦੇ ਨੇ, ਨਾ ਕੋਈ ਲੀਗਲੀ ਤੌਰ ਤੇ ਥਾਣੇ ਨੂੰ ਪਤਾ ਹੁੰਦਾ। ਸਭ ਪਤਾ ਤਾਂ ਹੁੰਦਾ ਹੀ ਆ ਜੀ, ਦੋ ਨੰਬਰ 'ਚ ਪਤਾ ਹੀ ਹੁੰਦਾ। ਜਿਹੜੀ ਲੱਖਾਂ ਦੀ ਠੱਗੀ ਮਾਰ ਕੇ ਜਿਹੜੀ ਜਨਤਾ ਦੇ ਨਾਲ ਹਰਾਸਮੈਂਟ ਹੀ ਹੁੰਦੀ ਆ, ਕਈ ਵਾਰ ਤਾਂ ਏਜੰਟ ਆਪਦਾ ਨਾ ਜੁੱਲੀ ਬਿਸਤਰਾ ਚੱਕ ਕੇ ਭੱਜ ਜਾਂਦੇ ਜੀ। ਇੱਕ ਮੇਰੇ ਕੋਲ ਫਿਰ ਪਿੱਛੇ ਫਰੀਦਕੋਟ ਦਾ ਕੇਸ ਆਇਆ ਜੀ, ਢਾਈ ਲੱਖ ਰੁਪਈਆ ਕੋਈ ਮੇਰੇ ਰਿਲੇਟਿਵ ਨੇ ਦਿੱਤਾ ਸੀ ਤੇ ਅਸੀਂ ਉਹਨੂੰ ਜੋ ਪਰਵਾਨਾ ਲੈ ਕੇ ਗਏ, ਪਹਿਲੀ ਵਾਰ ਤਾਂ ਮਿਲ ਗਈ, ਉਹਨੇ ਪਰਵਾਨਾ ਉਹਨਾਂ ਤਬਦੀਲ ਕਰ ਲਿਆ, ਦੂਜੀ ਵਾਰ ਦੇਖਿਆ ਜੁੱਲੀ ਬਿਸਤਰਾ ਚੱਕ ਕੇ ਗੋਲ।
ਸਰ, ਜਿਹੜੀ ਅੱਜ ਗ੍ਰਿਫਤਾਰੀ ਹੋਈ ਹੈ, ਉਹਨੂੰ ਤੁਸੀਂ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ?
ਨਹੀਂ, ਗਲਤ ਹੋਈ ਜੀ, ਗਲਤ ਹੋਈ ਜੀ, ਬਿਲਕੁਲ। ਉਹਨੇ ਕੋਈ ਗੁਨਾਹ ਕੀਤਾ ਜੀ?
ਤੇ ਤੁਹਾ- ਤੁਸੀਂ ਕਹਿ ਰਹੇ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ, ਕੀ ਕਿਹਾ ਉਹਨਾਂ ਨੇ?
ਮੇਰੀ ਐਸਐਚਓ ਨਾਲ ਫੋਨ ਤੇ ਵੀ ਗੱਲ ਹੋਈ ਸੀ, ਮੈਂ ਕਿਹਾ ਵੀ ਇਹਨਾਂ ਨੂੰ, ਮੇਰੀ ਹੁਣ ਵੀ ਗੱਲ ਹੋਈ ਸੀ ਐਸਐਚਓ ਨਾਲ, ਉਹ ਕਹਿੰਦੇ ਵੀ ਹਜੇ ਇਨਵੈਸਟੀਗੇਸ਼ਨ ਚੱਲਦੀ, ਕੋਈ ਐਫ ਆਰ I lodge ਨਹੀਂ ਕੀਤੀ।
ਨਹੀਂ, ਹੁਣ ਤੁਹਾਡੀ ਗੱਲ ਹੋਈ, ਕੀ ਕਿਹਾ ਉਹਨਾਂ ਨੇ? ਅੰਦਰ ਆ ਕੇ ਆਏ ਹੋ,
ਮੈਂ ਹੁਣੇ ਇੱਕ ਮਿੰਟ ਪਹਿਲਾਂ ਤੁਹਾਡੇ ਸਾਹਮਣੇ ਮਿਲ ਕੇ ਆਇਆ ਜੀ।
ਪਰ ਇੱਕ ਐਫ I R ਸਾਹਮਣੇ ਆਈ ਹੈ ਜਿਸ 'ਚ ਭਾਨਾ ਸਿੱਧੂ ਦੇ ਖਿਲਾਫ ਤਿੰਨ ਸੌ ਚੁਰਾਸੀ ਦੇ ਤਹਿਤ ਕੋਈ ਕਾਰਵਾਈ ਕੀਤੀ ਗਈ।
SHO ਨਾਲ ਮੇਰੀ ਫੋਨ ਨਹੀਂ, ਅਜੇ ਤੱਕ ਐਫ ਆਰ I ਦੀ ਕੋਈ ਮੇਰੀ ਨੌਲੇਜ ਨਹੀਂ ਹੈਗੀ। ਬਾਕੀ ਜੋ ਆਪਾਂ ਐਸਓ ਸਾਹਿਬ ਦੇ ਵਰਜਨ ਲੈ ਲਿਓ, ਡਿਪਟੀ ਸਾਹਿਬ ਦੇ ਉਹਨਾਂ ਦੇ ਵਰਜਨ ਲੈ ਲਿਓ, ਅਜੇ ਐਫ ਆਰ I ਕੋਈ ਲੌਜ ਨਹੀਂ ਹੋਈ। ਸਿਰਫ ਉਹਨਾਂ ਨੇ ਇਨਵੈਸਟੀਗੇਸ਼ਨ ਲਈ ਕੋਈ ਐਲੀਗੇਸ਼ਨ ਲੱਗਿਆ, ਉਹ ਐਲੀਗੇਸ਼ਨ ਹੋਊਗਾ, ਫਿਰ ਉਸ ਤੋਂ ਬਾਅਦ ਜੋ ਵੀ ਆ।
ਇਨਵੈਸਟੀਗੇਸ਼ਨ ਚੱਲ ਰਹੀ ਤੁਹਾਡੇ ਹਿਸਾਬ ਨਾਲ। ਤੁਹਾਡੇ ਵੱਲੋਂ ਧਰਨਾ ਲਾਇਆ ਗਿਆ ਬਾਹਰ ਥਾਣੇ ਦੇ?
ਹਾਂ, ਧਰਨਾ ਸੀ, ਦੇਖੋ ਜੀ, ਧਰਨਾ ਵੀ ਲਾਵਾਂਗੇ। ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਡੇ ਪੰਜਾਬ ਦੇ ਪ੍ਰਧਾਨ ਹੋਣਗੇ, ਸਾਡਾ ਸਮਰਥਕ ਅੱਜ ਵੀ ਆ। ਬਾਕੀ ਮੇਰੇ ਰਵਿੰਦਰਪਾਲ ਰਾਜਾ ਜੀ ਦੋ ਸ਼ਬਦ ਵੀ ਬੋਲਣਗੇ। ਰਾਜਾ ਭਾਜੀ ਆਓ।
ਆਹੀ ਹੈ ਜੀ ਪੰਜਾਬ ਦੀ।
ਇੱਕ ਆ ਜਾਓ ਭਾਈ, ਅੱਗੇ ਆ ਜਾਓ।
ਮੈਂ ਰਵਿੰਦਰਪਾਲ ਸਿੰਘ ਰਾਜਾ, ਲੋਕ ਇਨਸਾਫ ਪਾਰਟੀ, ਜਿਹੜੀ ਸਾਡੇ ਪਹਿਲਾਂ ਵੀ ਪਾਰਟੀ ਵੱਖ ਵੱਖ ਮੁੱਦੇ ਤੇ ਚੱਲਦੀ ਰਹੀ ਆ ਔਰ ਅਸੀਂ ਬਿਲਕੁਲ ਭਾਨੇ ਸਿੱਧੂ ਨਾਲ ਆ, ਜਿਹੜੀ ਸਾਡੀ ਟੀਮ ਆ ਰਹੀ ਆ, ਬਿਲਕੁਲ ਨਾਲ ਸਪੋਰਟਸ ਖੜੇਗੀ।
ਪ੍ਰਧਾਨ ਜੀ, ਇੱਧਰ ਆ ਜਾਓ।
ਧਰਨਾ ਵੀ ਲਾਵਾਂਗੇ, ਜੋ ਲੋੜ ਪਈ ਉਹ ਆਪਾਂ ਕਰਾਂਗੇ।
ਮੈਂ ਤਾਂ ਕੀ ਕਹਿਣਾ?
ਮੇਰਾ ਨਾਮ ਪ੍ਰੀਤਮ ਸਿੰਘ ਖਾਲਸਾ ਵਾ, ਮੈਂ ਭਾਰਤੀ ਕਿਸਾਨ ਏਕਤਾ ਯੂਨੀਅਨ ਦਾ ਜ਼ਿਲ੍ਹਾ ਸਪੋਕਸਪਰਸਨ ਆ। ਆ ਸਾਨੂੰ ਜਿੱਦਾਂ ਹੀ ਰਾਤ ਖਬਰ ਪਤਾ ਲੱਗੀ ਸਾਡੇ ਵੀਰ ਲੱਖਾ ਸਿਧਾਣਾ ਨੇ, ਮੈਂ ਇੱਥੇ ਪਹਿਲਾਂ ਬੇਨਤੀ ਕਰਾਂਗਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਨਾ ਬਾਬਰ ਨੂੰ ਜਾਬਰ ਆਖਿਆ ਸੀ।
ਤੇ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਨੇ, ਇਹ ਕੰਮ ਪੁਲਿਸ ਦੇ ਨੇ, ਸਰਕਾਰ ਦੇ ਨੇ। ਜਿਹੜੇ ਆ ਠੱਗ ਨੇ, ਚੋਰ ਨੇ, ਲੁਟੇਰੇ ਨੇ, ਜਿਹੜੇ ਮਾਤੜ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਜਿਹੜੇ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਨਾਲ ਧੋਖਾਧੜੀ ਕਰਕੇ ਜਦੋਂ ਪੁਲਿਸ ਕੋ ਜਾਂਦੇ ਨੇ ਤੇ ਜਿਹੜੇ ਠੱਗ ਲੁਟੇਰੇ ਨੇ ਉਹਨਾਂ ਨੂੰ ਕੁਝ ਪੈਸੇ ਦੇ ਕੇ, ਰਿਸ਼ਵਤ ਦੇ ਕੇ ਉਹਨਾਂ ਦੇ ਧੱਕੇ ਲਵਾਉਂਦੇ ਰਹਿੰਦੇ ਆ। ਤੇ ਜਦੋਂ ਕੋਈ ਇਨਸਾਫ ਪਸੰਦ, ਕੋਈ ਸੱਚਾ ਸੁੱਚਾ ਬੰਦਾ ਖੜਾ ਹੁੰਦਾ ਹੈ ਤੇ ਸਰਕਾਰਾਂ ਕੀ ਕਰਦੀਆਂ ਨੇ?
ਜੀ ਜੀ ਜੀ
ਇੱਕ ਤਾਂ ਕਾਰਨ ਇਹ ਹੈ ਕਿ ਲੱਖੇ ਸਿਧਾਣੇ ਵੀਰ ਨੇ ਜਿਹੜੀ ਪ੍ਰਚਾਰ ਮੁਹਿੰਮ ਸ਼ੁਰੂ ਕੀਤੀ ਹੈ ਨਾ, ਉਹਨੂੰ ਦਬਾਉਣ ਲਈ ਉਹਨਾਂ ਦੇ ਬੰਦੇ ਜਿੰਨੇ ਵੀ ਉਹਨਾਂ ਦੇ ਨਾਲ ਚੱਲਣ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਤਾਂ ਕਿ ਉਹਨਾਂ ਦਾ ਧਿਆਨ ਡਿਵਾਈਡਡ ਕੀਤਾ ਜਾਵੇ, ਜਿਵੇਂ ਕਿਸਾਨੀ ਮੋਰਚੇ ਬਾਰੇ ਵੀ ਕੀਤਾ ਜਾਂਦਾ ਸੀ। ਤੇ ਇਹਨਾਂ ਨੇ ਭਾਨਾ ਸਿੱਧੂ ਨੂੰ ਇਸ ਕਰਕੇ ਗ੍ਰਿਫਤਾਰ ਕੀਤਾ ਕਿ ਜਿਹੜੇ ਉਹਦੇ ਨਾਲ ਚੱਲਦੇ ਸੀ ਉਹ ਧਿਆਨ ਉਧਰੋਂ ਵਿੜ ਗਿਆ ਤੇ ਇੱਧਰ ਆਉਣਗੇ। ਤੇ ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵਾਂ ਕਿ ਸਰਕਾਰ ਜਿੱਥੇ ਬਦਲਾਵ ਦੀ ਗੱਲ ਕੀਤੀ ਸੀ ਨਾ ਭਗਵੰਤ ਮਾਨ ਸਾਹਿਬ, ਤੁਹਾਨੂੰ ਲੋਕ ਸਲੂਟ ਕਰਦੇ ਸੀ, ਪਰ ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਸੀ ਵੋਟਾਂ ਤੋਂ ਪਹਿਲਾਂ, ਉਹਦੇ ਤੇ ਤੁਸੀਂ ਖਰੇ ਨਹੀਂ ਉਤਰਦੇ। ਜੇ ਤਾਂ ਤੁਸੀਂ ਇਨਸਾਫ ਪਸੰਦ ਹੁੰਦੇ ਤਾਂ ਤੁਸੀਂ ਜਿਹੜੇ ਹੁਣ ਠੱਗਾਂ ਨੂੰ ਨੱਥ ਪਾ ਰਹੇ ਆ ਸਾਡੇ ਵੀਰ, ਜੇ ਕੋਈ ਯੋਧਾ ਖੜਾ ਹੁੰਦਾ ਹੈ ਤੇ ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਡੱਕਣਾ ਸ਼ੁਰੂ ਕਰ ਦਿੱਤਾ। ਤੁਸੀਂ ਉਹ ਦੂਜੀਆਂ ਸਰਕਾਰਾਂ ਨਾਲੋਂ ਵੀ ਭੈੜੇ ਹੋਈ ਜਾਂਦੇ ਹੋ, ਬਦਲਾਵ ਦੇ ਨਾਲ ਤੇ ਧੋਖਾਧੜੀ ਵਾਲਿਆਂ ਦਾ ਸਾਥ ਦੇ ਰਹੇ ਹੋ, ਝੂਠਿਆਂ ਦਾ ਸਾਥ ਦਿੰਦੇ ਹੋ। ਸੱਚ ਤਾਂ ਬਾਹਰ ਆ ਜਾਣਾ, ਪਰ ਇੱਕ ਗੱਲ ਕਹਿਣੀ ਚਾਹਾਂਗਾ, ਸਰਕਾਰ ਨੂੰ ਚੇਤਾਵਨੀ ਹੈ, ਸਾਡੇ ਵੀਰ ਭਾਨਾ ਸਿੱਧੂ ਨੂੰ ਜਲਦੀ ਤੋਂ ਜਲਦੀ ਰਿਹਾ ਕਰ ਦਿੱਤਾ ਜਾਏ ਤੇ ਜਿਹੜੇ ਟਰੈਵਲ ਏਜੰਟਾਂ ਨੇ ਧੋਖਾਧੜੀਆਂ ਕੀਤੀਆਂ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟੋ, ਨਹੀਂ ਤਾਂ ਜੇ ਨੱਥ ਨਾ ਪਾਈ ਤੇ ਪੰਜਾਬ ਜਿੱਥੇ ਮਾਨਸਿਕ ਤੌਰ ਤੇ ਵੀ ਲੁੱਟਿਆ ਜਾ ਰਿਹਾ ਹੈ, ਉੱਥੇ ਸਰੀਰਕ ਤੌਰ ਤੇ ਵੀ ਲੁੱਟਿਆ ਜਾ ਰਿਹਾ ਹੈ।
ਸਰ, ਹੁਣ ਤੁਸੀਂ ਗ੍ਰਿਫਤਾਰੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਹਾਂਜੀ, ਅਸੀਂ ਸਾਰੇ ਪਹੁੰਚੇ, ਸਾਡੇ ਵੀਰ ਸੁਖਪਾਲ ਜੀ ਆਏ ਆ, ਜ਼ਿਲ੍ਹਾ ਪ੍ਰਧਾਨ ਹੋਰ ਆ ਰਹੇ ਨੇ, ਹੋਰ ਸਾਡੇ ਵੀਰ ਆ ਰਹੇ ਨੇ।
ਹਜੇ ਹੋਰ ਆ ਰਹੇ ਨੇ ਜੀ।
ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਜਿਹੜੇ
ਸਰ, ਜੇ ਪੁਲਿਸ ਵੱਲੋਂ ਨਹੀਂ ਛੱਡਿਆ ਜਾਂਦਾ ਤੇ ਅੱਗੇ ਰਣਨੀਤੀ ਕੀ ਰਹੂਗੀ?
ਅਗਲੀ ਰਣਨੀਤੀ ਅਸੀਂ ਫਿਰ ਵਿਚਾਰ ਕੇ ਜੋ ਸਾਡੇ ਸਾਰੇ ਵਿਚਾਰ, ਜਿੰਨੀਆਂ ਵੀ
ਉਹ ਸਾਡੇ ਪੰਜਾਬ ਪ੍ਰਧਾਨ ਸਾਹਿਬ ਆ ਜਾਣਗੇ ਆਪਣੇ ਆਪ ਸਾਰੀ ਰਣਨੀਤੀ।
ਸਾਰੀਆਂ ਰਣਨੀਤੀਆਂ ਪਰ ਪੁ- ਪੁਲਿਸ ਅੰਦਰ ਖਾਤੇ ਇਹ ਕਹਿ ਰਹੀ ਕਿ ਭਾਨਾ ਸਿੱਧੂ ਥਾਣੇ ਦੇ ਵਿੱਚ ਹੈ ਹੀ ਨਹੀਂ, ਉਹ ਚਲਾ ਗਿਆ।
ਜਥੇਬੰਦੀਆਂ ਪਹੁੰਚੀਆਂ, ਸਾਰੇ ਵੀਰ ਪਹੁੰਚੇ ਨੇ, ਸੋ ਵਿਚਾਰ ਕਰਕੇ ਜੋ ਵੀ। ਦੇਖੋ, ਪੁਲਿਸ ਦਾ ਕੰਮ ਕੀ ਹੁੰਦਾ ਜੀ, ਜਿਹੜੇ ਸੱਚੇ ਸੁੱਚੇ ਬੰਦੇ ਹੁੰਦੇ ਆ ਉਹਨਾਂ ਨੂੰ ਇੱਧਰ ਉੱਧਰ ਕਰ
ਲੱਗਦਾ ਏਦਾਂ ਦਾ।
ਐਸਐਚਓ ਆ ਗਿਆ।
ਦੇਣਾ, ਪਰ ਅਸੀਂ ਇਨਸਾਫ ਲੈਣ ਲਈ ਜੇ ਸਾਨੂੰ ਪਤਾ ਲੱਗਿਆ, ਲੱਖੇ ਵੀਰ ਦੀ ਅਸੀਂ ਵੀਡੀਓ ਸੁਣੀ, ਇੱਥੇ ਦੱਸਿਆ ਗਿਆ, ਜੇ ਇੱਥੇ ਨਹੀਂ ਸਾਨੂੰ ਜਿੱਥੇ ਵੀ ਪਤਾ ਲੱਗੇਗਾ ਅਸੀਂ ਪੈਰਵਾਈ ਕਰਾਂਗੇ।
ਠੀਕ ਸਰ, ਹੁਣ ਤੁਹਾਡੇ ਵੱਲੋਂ ਧਰਨਾ ਲਾਇਆ ਗਿਆ?
ਹਾਂਜੀ, ਹੁਣ ਸਾਡੇ ਵੱਲੋਂ ਧਰਨਾ ਲਾਇਆ ਗਿਆ, ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਅਸੀਂ ਪੁਲਿਸ ਨੂੰ ਜਾ ਕੇ ਅੰਦਰ ਵੀ ਮਿਲਾਂਗੇ ਤੇ ਪੁੱਛਾਂਗੇ ਕਿ ਕਿਹੜੇ ਕਿਹੜੇ ਕਰ ਰਹੇ ਆ।
ਠੀਕ ਹੈ, ਠੀਕ ਹੈ,
ਜਿਹੜੇ ਝੂਠੇ ਏਜੰਟ ਨੇ ਉਹਨਾਂ ਨੂੰ ਅੰਦਰ ਸੁੱਟੋ।
ਵਾਈਟ ਲਾ, ਠੀਕ ਹੈ
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ।
ਵਾਹਿਗੁਰੂ ਜੀ, ਇੱਕ ਮਿੰਟ ਜੀ।
ਐਸ ਐਸਐਚਓ ਸਾਹਿਬ ਆ ਗਏ, ਬਾਈਟ ਲੈ ਲਓ।
ਹਾਂ, ਮੈंने ਐਸੋਚਨ ਮੈਂ ਲੈ ਲਈ ਬੈਠ।